ਅੱਜ ਪ੍ਰੋਗਰਾਮ ਦੇ ਵਿੱਚ ਜਿਸ ਪੁਸਤਕ ਬਾਰੇ ਚਰਚਾ ਕਰਨ ਜਾ ਰਹੇ ਹਾਂ, ਉਹ ਪੁਸਤਕ ਹੈ ਗਦਰੀ ਗੁਲਾਬ ਕੌਰ, ਜਿਸ ਦੇ ਲੇਖਕ ਹਨ ਸਰਦਾਰ ਅਮੋਲਕ ਸਿੰਘ। ਗੁਲਾਬ ਕੌਰ ਦਾ ਜਨਮ ਸੰਗਰੂਰ ਜ਼ਿਲ੍ਹੇ ਦੇ ਕਸਬਾ ਸੁਨਾਮ ਦੇ ਪਿੰਡ ਬਖਸ਼ੀਵਾਲਾ ਵਿਖੇ 1890 ਵਿੱਚ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਾਨੂੰ ਦੱਸੋ ਕਿ ਗਦਰ ਤੋਂ ਕੀ ਭਾਵ ਹੈ ਤੇ ਇਹ ਗਦਰ ਕਿਉਂ ਜ਼ਰੂਰੀ ਸੀ, ਜਿਹਦੇ 'ਚ ਇੰਨੀਆਂ ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ ਤੇ ਬਹੁਤ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਗਦਰ ਪਾਰਟੀ ਭਾਰਤ ਨੂੰ ਆਜ਼ਾਦ ਕਰਾਉਣ ਲਈ ਜਿਹੜੇ ਲੋਕ ਵਿਦੇਸ਼ਾਂ 'ਚ ਗਏ ਸੀ, ਖਾਸ ਕਰਕੇ ਅਮਰੀਕਾ, ਕੈਨੇਡਾ, ਸਿੰਗਾਪੁਰ, ਮਲੇਸ਼ੀਆ ਆਦਿ ਦੇਸ਼ਾਂ 'ਚ ਗਏ ਸੀ, ਉਹਨਾਂ ਲੋਕਾਂ ਨੇ ਆਜ਼ਾਦੀ ਦਾ ਅਨੁਭਵ ਕੀਤਾ ਸੀ।
ਜੀ।
ਉਹਨਾਂ ਨੂੰ ਗੁਲਾਮੀ ਤੇ ਆਜ਼ਾਦੀ ਦੇ ਇਸ ਡਿਫਰੈਂਸ ਦਾ ਪਤਾ ਲੱਗ ਗਿਆ ਸੀ। ਉਹਨਾਂ ਨੇ ਇੱਕ ਪੋਲੀਟੀਕਲ ਪਾਰਟੀ ਵਾਂਗੂ ਇੱਕ ਆਰਗੇਨਾਈਜੇਸ਼ਨ ਤਿਆਰ ਕੀਤੀ ਔਰ ਲੋਕਾਂ ਨੂੰ ਅਵੇਅਰ ਕਰਨ ਲਈ ਉਹਨਾਂ ਨੇ ਗਦਰ ਨਾਂ ਦਾ ਇੱਕ ਅਖਬਾਰ ਜਿਹੜਾ ਹੈ, ਉਹ ਪਹਿਲਾਂ ਉਰਦੂ 'ਚ ਕੱਢਿਆ, ਫਿਰ ਉਹ ਹਿੰਦੀ 'ਚ ਵੀ ਨਿਕਲਿਆ ਤੇ ਅਖੀਰ ਤੇ ਜਾ ਕੇ ਉਹ ਪੰਜਾਬੀ 'ਚ ਵੀ ਨਿਕਲਿਆ।
ਜੀ। ਜੀ।
ਉਸ ਗਦਰ ਦੇ ਵਿੱਚ ਜਿਹੜੇ ਵੱਡੇ ਨਾਂ ਨੇ, ਉਹਨਾਂ 'ਚ ਇਹ ਬੀਬੀ ਗੁਲਾਬ ਕੌਰ ਦਾ ਨਾਂ ਵੀ ਹੈ ਤੇ ਗੁਲਾਬ ਕੌਰ ਵੀ ਉਸੇ ਸਨਮਾਨ ਨੂੰ ਡਿਜ਼ਰਵ ਕਰਦੀ ਹੈ ਜਿਹੜਾ ਸਨਮਾਨ ਅਸੀਂ ਵੱਡੇ ਹੋਰ ਗਦਰੀਆਂ ਨੂੰ।
ਜੀ। ਜੀ। ਇਹਨਾਂ ਗਦਰੀ ਦੇਸ਼ ਭਗਤਾਂ ਨੂੰ ਗਦਰੀ ਬਾਬੇ ਕਿਉਂ ਕਿਹਾ ਜਾਂਦਾ?
ਦੇਖੋ, ਇਹ ਗੱਲ ਬਹੁਤੀ ਵਾਰੀ ਇਹ ਜਿਹੜੀ ਨਵੀਂ ਜਨਰੇਸ਼ਨ ਦੇ ਲੋਕ ਨੇ, ਉਹ ਜਾਣਨਾ ਚਾਹੁੰਦੇ ਨੇ ਵੀ ਇੱਕ ਕਰਤਾਰ ਸਿੰਘ ਸਰਾਭਾ, ਜਿਹੜਾ 18 ਸਾਲਾਂ ਦੀ ਉਮਰ ਵਿੱਚ ਸ਼ਹੀਦੀ ਜਾਮ ਪੀ ਜਾਂਦਾ ਹੈ, ਜਿਹੜਾ ਇੰਨੀ ਛੋਟੀ ਉਮਰ ਦੇ ਵਿੱਚ ਫਿਰੋਜ਼ਪੁਰ ਦੀ ਛਾਉਣੀ 'ਚ ਗਦਰ ਕਰਾਉਣ ਦੇ, ਬਗਾਵਤ ਕਰਾਉਣ ਦੇ ਸਮਰੱਥ ਵੀ ਹੋ ਗਿਆ ਸੀ, ਉਸ ਵਿਅਕਤੀ ਨੂੰ ਜੇ ਅਸੀਂ ਯਾਦ ਕਰਨਾ ਹੈ ਤੇ ਬਾਬਾ ਕਿਉਂ ਆਖਣਾ ਹੈ?
ਜੀ। ਜੀ।
ਲੰਮਾ ਸਮਾਂ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ 'ਚ ਰਹਿਣ ਵਾਲੇ ਗਦਰੀ ਜਾਂ ਕਾਲੇ ਪਾਣੀ ਦੇ ਨਰਕ ਨੂੰ ਹੰਢਾਉਣ ਵਾਲੇ ਗਦਰੀ ਜਦੋਂ ਵਾਪਸ ਪਰਤ ਕੇ ਆਏ ਤਾਂ ਉਹਨਾਂ ਚੋਂ ਬਹੁਤਿਆਂ ਦੇ ਵਿਆਹ ਦੀ ਉਮਰ ਲੰਘ ਚੁੱਕੀ ਸੀ, ਬਹੁਤੇ ਚਿੱਟੀ ਦਾੜ੍ਹੀ ਵਾਲੇ ਬਜ਼ੁਰਗ ਹੋ ਗਏ ਸੀ।
ਜੀ।
ਸੋ ਉਹਨਾਂ ਨੂੰ ਜਿਹੜੀ ਸਾਡੀ ਸੁਸਾਇਟੀ ਹੈ, ਉਹ ਸਤਿਕਾਰ ਵਜੋਂ ਬਾਬੇ ਆਖਦੀ ਸੀ।
ਸਰ, ਅਸੀਂ ਬੀਬੀ ਗੁਲਾਬ ਕੌਰ ਬਾਰੇ ਗੱਲ ਕਰ ਰਹੇ ਹਾਂ ਤਾਂ ਸਰ, ਸਵਾਲ ਇਹ ਹੈ ਕਿ ਉਹਨਾਂ ਨੇ ਇਹ ਰਸਤਾ ਜਿਹੜਾ ਹੈ ਆਪ ਚੁਣਿਆ ਸੀ?
ਦੇਖੋ, ਇੱਕ ਐਨਵਾਇਰਮੈਂਟ ਬਣਦਾ ਹੈ।
ਜੀ।
ਜਿਹੜੀ ਗਦਰ ਅਖਬਾਰ ਹੈ, ਗਦਰ ਅਖਬਾਰ ਨੇ ਸਾਰੇ ਉਹਨਾਂ ਲੋਕਾਂ ਵਿੱਚ ਇੱਕ ਚਿਣਗ ਪੈਦਾ ਕਰ ਦਿੱਤੀ, ਜਿਹੜੇ ਲੋਕਾਂ ਅੰਦਰ ਇੱਕ ਐਸੀ ਇੱਜ਼ਤ ਸੀ, ਆਬਰੂ ਸੀ, ਜਿਹੜੇ ਅਣਖ ਵਾਲੇ ਲੋਕ ਸੀ, ਉਹਨਾਂ ਅੰਦਰ ਇੱਕ ਚਿਣਗ ਪੈਦਾ ਕੀਤੀ।
ਜੀ। ਜੀ। ਸਰ, ਇਸ ਰਸਤੇ ਤੇ ਤੁਰਨ ਵਾਲੀ ਕੀ ਜਿਹੜੀ ਗੁਲਾਬ ਕੌਰ ਹੈਗੀ, ਉਹ ਪਹਿਲੀ ਔਰਤ ਸੀ?
ਨਮਸਕਾਰ, ਤੁਸੀਂ ਦੇਖ ਰਹੇ ਹੋ RPD 24। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਅੱਜ ਪ੍ਰੋਗਰਾਮ ਦੇ ਵਿੱਚ ਜਿਸ ਪੁਸਤਕ ਬਾਰੇ ਚਰਚਾ ਕਰਨ ਜਾ ਰਹੇ ਹਾਂ, ਉਹ ਪੁਸਤਕ ਹੈ ਗਦਰੀ ਗੁਲਾਬ ਕੌਰ, ਜਿਸ ਦੇ ਲੇਖਕ ਹਨ ਸਰਦਾਰ ਅਮੋਲਕ ਸਿੰਘ, ਜਿਸ ਨੂੰ ਪ੍ਰਕਾਸ਼ ਕੀਤਾ ਹੈ ਚਿੰਤਨ ਪ੍ਰਕਾਸ਼ਨ ਨੇ। ਸੋ ਜਿਸ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਕਿਤਾਬ ਇੱਕ ਵਿਅਕਤੀ ਵਿਸ਼ੇਸ਼ ਦੇ ਜੀਵਨ ਬਾਰੇ ਹੈ। ਉਹ ਵਿਅਕਤੀ ਵਿਸ਼ੇਸ਼ ਮਰਦ ਪ੍ਰਧਾਨ ਸਮਾਜ ਵਿੱਚ ਇੱਕ ਮਰਦ ਨਾ ਹੋ ਕੇ ਇੱਕ ਦਲੇਰ ਔਰਤ ਸੀ, ਜਿਸ ਤੋਂ ਹਜ਼ਾਰਾਂ ਲੱਖਾਂ ਮਰਦਾਂ ਨੇ ਪ੍ਰੇਰਣਾ ਲਈ ਤੇ ਹਜ਼ਾਰਾਂ ਲੱਖਾਂ ਔਰਤਾਂ ਲਈ ਅੱਜ ਵੀ ਉਹ ਇੱਕ ਪ੍ਰੇਰਣਾ ਸਰੋਤ ਹੈ। ਗੱਲ ਕਰਦੇ ਹਾਂ ਕਿਤਾਬ ਦੇ ਲੇਖਕ ਅਮੋਲਕ ਸਿੰਘ ਦੀ, ਜੋ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ। ਉਹਨਾਂ ਨੇ ਦਰਜਨਾਂ ਕਿਤਾਬਾਂ ਲਿਖੀਆਂ ਹਨ। ਦੇਸ਼ ਭਗਤ ਯਾਦਗਾਰ ਕਮੇਟੀ ਦੇ ਸੱਭਿਆਚਾਰ ਵਿੰਗ ਦੇ ਕਨਵੀਨਰ ਤੇ ਪਲਸ ਮੰਚ ਪੰਜਾਬ ਦੇ ਪ੍ਰਧਾਨ ਅਮੋਲ ਸਿੰਘ ਨੂੰ ਕੀਰਤੀ ਵਿਹੜਿਆਂ ਵਿੱਚ ਜੋ ਸਤਿਕਾਰ ਉਹਨਾਂ ਦੀਆਂ ਲਿਖਤਾਂ ਕਰਕੇ ਮਿਲਦਾ, ਉਹ ਸ਼ਬਦਾਂ ਦਾ ਮੁਹਤਾਜ ਨਹੀਂ। ਹੁਣ ਗੱਲ ਕਰਦੇ ਹਾਂ ਗੁਲਾਬ ਕੌਰ ਦੀ। ਗੁਲਾਬ ਕੌਰ ਦਾ ਜਨਮ ਸੰਗਰੂਰ ਜ਼ਿਲ੍ਹੇ ਦੇ ਕਸਬਾ ਸੁਨਾਮ ਦੇ ਪਿੰਡ ਬਖਸ਼ੀਵਾਲਾ ਵਿਖੇ 1890 ਵਿੱਚ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ। ਗਦਰ ਪਾਰਟੀ ਤੋਂ ਆਪਣਾ ਸੰਗਰਾਮੀ ਜੀਵਨ ਆਰੰਭ ਕਰਨ ਵਾਲੀ ਇਸ ਮਹਾਨ ਔਰਤ ਨੇ ਸਾਰੀ ਜ਼ਿੰਦਗੀ ਲੋਕਾਂ ਦੇ ਲੇਖੇ ਲਾ ਦਿੱਤੀ ਤੇ ਅੰਤ 28 ਜੁਲਾਈ 1925 ਨੂੰ ਇਹ ਜਿਸਮਾਨੀ ਤੌਰ ਤੇ ਪਿੰਡ ਕੋਟਲਾ ਨੋਦ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਲੋਕ ਲਹਿਰ ਦੇ ਕਾਫਲੇ ਤੋਂ ਸਦਾ ਲਈ ਵਿਛੜ ਗਈ। ਗੁਲਾਬ ਕੌਰ ਨੂੰ ਸਾਡੇ ਤੋਂ ਵਿਛੜਿਆਂ ਇੱਕ ਸਦੀ ਹੋ ਗਈ ਹੈ। ਪੂਰਾ 100 ਸਾਲਾਂ ਦਾ ਸਫ਼ਰ ਅਸੀਂ ਗੁਲਾਬ ਕੌਰ ਦੇ ਤੁਰ ਜਾਣ ਤੋਂ ਬਾਅਦ ਪੂਰਾ ਕੀਤਾ ਹੈ। ਲੋਕ ਹਿੱਤਾਂ ਲਈ ਲੜੇ ਜਾ ਰਹੇ ਘੋਲਾਂ ਦੇ ਪਿੜਾਂ ਵਿੱਚ ਗੁਲਾਬ ਕੌਰ ਹਰ ਧੜਕਦੇ ਸੀਨੇ ਅੰਦਰ ਰੂਹ ਬਣ ਕੇ ਵਸਦੀ ਹੈ। ਹਰ ਤਣੇ ਹੋਏ ਮੁੱਕੇ ਅੰਦਰ ਜਜ਼ਬਾਤ ਬਣ ਕੇ ਤਣਦੀ ਹੈ ਤੇ ਹਰ ਕਿਰਤੀ ਦੇ ਗੁੱਸੇ ਅੰਦਰ ਰੋਹ ਬਣ ਕੇ ਜਿਉਂਦੀ ਹੈ। ਜਿਹੜਾ ਹੱਕਾਂ ਲਈ ਸੰਗਰਾਮ ਕਰਦਾ, ਜਿਹੜਾ ਹੱਕਾਂ ਦੀ ਗੱਲ ਕਰਦਾ, ਜਿਹੜਾ ਹੱਕਾਂ ਲਈ ਲੜਨ ਦਾ ਅਹਿਦ ਕਰਦਾ ਹੈ, ਉਹਨਾਂ ਦੇ ਅੰਗ ਸੰਗ ਖੜੀ ਹੁੰਦੀ ਹੈ ਗੁਲਾਬ ਕੌਰ। ਭਾਰਤ ਦੀਆਂ ਔਰਤਾਂ ਅਜੇ ਵੀ ਵੱਖ-ਵੱਖ ਤਰ੍ਹਾਂ ਦੀਆਂ ਮਜਬੂਰੀਆਂ, ਤੰਗੀਆਂ ਦੀਆਂ ਬੇੜੀਆਂ ਵਿੱਚ ਕੈਦ ਹਨ। ਗੁਲਾਬ ਕੌਰ ਆਪਣੀ ਜ਼ਿੰਦਗੀ ਦੇ ਇਨਕਲਾਬੀ ਸਫ਼ਰ ਤੇ ਤੁਰਨ ਤੋਂ ਪਹਿਲਾਂ ਇੱਕ ਸਧਾਰਨ ਔਰਤ ਸੀ। ਉਸ ਦਾ ਵਿਆਹ ਸੁਨਾਮ ਲਾਗੇ ਪਿੰਡ ਜਖੇਪਲ ਦੇ ਮਾਨ ਸਿੰਘ ਨਾਲ ਕਰ ਦਿੱਤਾ ਗਿਆ। ਮਾਨ ਸਿੰਘ ਮਨੀਲਾ ਤੋਂ ਆਇਆ ਸੀ। ਮਾਨ ਸਿੰਘ ਵਿਆਹ ਕਰਵਾਉਣ ਤੋਂ ਬਾਅਦ ਆਪਣੀ ਪਤਨੀ ਗੁਲਾਬ ਕੌਰ ਨੂੰ ਵੀ ਮਨੀਲਾ ਲੈ ਗਿਆ। ਜਿਵੇਂ ਹਿੰਦੁਸਤਾਨ ਦੇ ਬਹੁਤੇ ਨੌਜਵਾਨ ਆਪਣੀਆਂ ਅੱਖਾਂ ਵਿੱਚ ਅਮਰੀਕਾ ਦਾ ਸੁਪਨਾ ਸੰਜੋਏ ਜ਼ਿੰਦਗੀ ਵਿੱਚ ਅਮਰੀਕਾ ਨੂੰ ਜਾਣ ਦਾ ਸੁਪਨਾ ਲੈ ਕੇ ਹਰ ਪਲ ਹਰ ਘੜੀ ਅੱਗੇ ਵਧਦੇ ਸਨ, ਮਾਨ ਸਿੰਘ ਐਨ ਉਸੇ ਤਰ੍ਹਾਂ ਇੱਕ ਨਾ ਇੱਕ ਦਿਨ ਮਨੀਲਾ ਤੋਂ ਅਮਰੀਕਾ ਜਾਣਾ ਚਾਹੁੰਦਾ ਸੀ। ਗੁਲਾਬ ਕੌਰ ਮਾਨ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਉਸ ਦੇ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੀ ਸੀ। ਜਦੋਂ ਮਾਨ ਸਿੰਘ ਤੇ ਗੁਲਾਬ ਕੌਰ ਅਮਰੀਕਾ ਨੂੰ ਜਾਣ ਬਾਰੇ ਸੋਚ ਰਹੇ ਸਨ, ਉਸੇ ਵਕਤ ਅਮਰੀਕਾ ਵਿੱਚ ਬੈਠੇ ਕੁਝ ਦੇਸ਼ ਭਗਤ ਸੂਰਮੇ ਅਮਰੀਕਾ ਦੇ ਸਵਾਰ ਨੂੰ ਲੱਤ ਮਾਰ ਕੇ ਹਿੰਦੁਸਤਾਨ ਵਿੱਚ ਆਜ਼ਾਦੀ ਦੀ ਲਹਿਰ ਨੂੰ ਤੇਜ਼ ਕਰਨ ਦੇ ਲਈ ਸਮੁੰਦਰੀ ਜਹਾਜ਼ਾਂ ਰਾਹੀਂ ਵਤਨ ਵਾਪਸ ਪਰਤ ਰਹੇ ਸਨ। ਸੰਸਾਰ ਦੇ ਵੱਖ-ਵੱਖ ਦੇਸ਼ਾਂ ਵਿੱਚ ਗਦਰ ਪਾਰਟੀ ਦੇ ਇਸ ਪ੍ਰਚਾਰ ਤੇ ਪ੍ਰਸਾਰ ਦਾ ਅਸਰ ਮਾਨ ਸਿੰਘ ਤੇ ਉਸ ਦੀ ਪਤਨੀ ਗੁਲਾਬ ਕੌਰ ਤੇ ਵੀ ਹੋਇਆ।
ਮਾਨ ਸਿੰਘ ਤੇ ਗੁਲਾਬ ਕੌਰ ਨੇ ਵੀ ਉਹਨਾਂ ਸੂਰਮਿਆਂ ਵਾਂਗ ਸੋਚਣਾ ਸ਼ੁਰੂ ਕਰ ਦਿੱਤਾ, ਜਿਹੜੇ ਵੱਖ-ਵੱਖ ਦੇਸ਼ਾਂ ਤੋਂ ਗਦਰ ਦਾ ਪੈਗਾਮ ਲੈ ਕੇ ਆਪਣੇ ਵਤਨ ਹਿੰਦੁਸਤਾਨ ਵਾਪਸ ਪਰਤ ਰਹੇ ਸਨ। ਮਾਨ ਸਿੰਘ ਨੂੰ ਲੱਗਾ ਕਿ ਭਾਰਤ ਵਾਪਸ ਚਲੇ ਜਾਣ ਨਾਲ ਸ਼ਾਇਦ ਉਹਦੇ ਨਿੱਜੀ ਸੁਪਨੇ ਖੇਰੂ-ਖੇਰੂ ਹੋ ਜਾਣਗੇ। ਉਹ ਭਾਰਤੀ ਗੁਰਬਤ ਗਰੀਬੀ ਤੋਂ ਖਹਿੜਾ ਛਡਾਉਣ ਲਈ ਮਨੀਲਾ ਆਇਆ ਸੀ ਤੇ ਮਨੀਲਾ 'ਚ ਕੰਮ ਕਰਕੇ ਉਹ ਅਮਰੀਕਾ 'ਚ ਜਾ ਕੇ ਪੱਕੀ ਠਾਰ ਕਰਨੀ ਚਾਹੁੰਦਾ ਸੀ। ਪਰ ਇਹ ਵਾਪਸੀ ਦਾ ਸਫ਼ਰ ਉਸ ਨੂੰ ਮਨੋ ਮਨ ਬੇਚੈਨ ਕਰਨ ਲੱਗਾ। ਜਿਸ ਦਿਨ ਦੋਨਾਂ ਜੀਆਂ ਨੇ ਜਹਾਜ਼ ਵਿੱਚ ਚੜ੍ਹਨਾ ਸੀ, ਉਸ ਦਿਨ ਮਾਨ ਸਿੰਘ ਲਈ ਇੱਕ ਵੱਡੇ ਇਮਤਿਹਾਨ ਦੀ ਭਾਂਤੀ ਹੋ ਗੁਜ਼ਰਿਆ। ਮਾਨ ਸਿੰਘ ਨੇ ਆਪਣਾ ਫੈਸਲਾ ਬਦਲ ਦਿੱਤਾ, ਪਰ ਗੁਲਾਬ ਕੌਰ ਆਪਣੇ ਫੈਸਲੇ ਤੇ ਅਡੋਲ ਖੜੀ ਰਹੀ। ਉਸਨੇ ਮਾਨ ਸਿੰਘ ਨੂੰ ਕਿਹਾ ਕਿ ਜੇ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਕਰਵਾ ਲਵਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਰੋਜ਼ੀ ਰੋਟੀ ਲਈ ਰੁਲਣਾ ਨਹੀਂ ਪਵੇਗਾ। ਉਹ ਗਦਰ ਦੇ ਪੈਗਾਮ ਦਾ ਹੋਕਾ ਦਿੰਦੀ ਮਾਨ ਸਿੰਘ ਨੂੰ ਮਨਾਉਣ ਲੱਗੀ, ਪਰ ਮਾਨ ਸਿੰਘ ਤੇ ਗੁਲਾਬ ਕੌਰ ਵਿੱਚ ਇੱਕ ਵੱਡਾ ਅੰਤਰ ਆ ਚੁੱਕਾ ਸੀ। ਮਾਨ ਸਿੰਘ ਨਿੱਜੀ ਜ਼ਿੰਦਗੀ ਦੀ ਖਾਤਰ ਮਨੀਲਾ ਤੋਂ ਅਮਰੀਕਾ ਜਾਣਾ ਚਾਹੁੰਦਾ ਸੀ ਤੇ ਜਦਕਿ ਗੁਲਾਬ ਕੌਰ ਇਹਨਾਂ ਗਦਰੀ ਸੂਰਵੀਰਾਂ ਦੇ ਨਾਲ ਵਾਪਸ ਭਾਰਤ ਵਿੱਚ ਆ ਕੇ ਇਨਕਲਾਬ ਕਰਨਾ ਚਾਹੁੰਦੀ ਸੀ। ਜਿੱਥੇ ਵੱਖ-ਵੱਖ ਗਦਰੀ ਸੂਰਮੇ ਆਪਣੀ ਜ਼ਿੰਦਗੀ ਦਾ ਵੱਡਾ ਸਰਮਾਇਆ ਅਮਰੀਕਾ ਵਿੱਚ ਛੱਡ ਕੇ ਵਾਪਸ ਆ ਗਏ ਸਨ, ਉੱਥੇ ਗੁਲਾਬ ਕੌਰ ਨੂੰ ਆਪਣਾ ਪਤੀ ਵੀ ਛੱਡਣਾ ਪਿਆ। ਗੁਲਾਬ ਕੌਰ ਲਈ ਇਹ ਬਹੁਤ ਵੱਡੀ ਇਮਤਿਹਾਨ ਦੀ ਘੜੀ ਸੀ। ਉਸਨੇ ਲੋਕਾਂ ਦੇ ਲੇਖੇ ਜ਼ਿੰਦਗੀ ਲਾਉਣ ਦਾ ਫੈਸਲਾ ਇੱਕ ਵਾਰੀ ਕਰ ਲਿਆ ਤਾਂ ਉਹ ਉਮਰ ਭਰ ਪਿੱਛੇ ਨਹੀਂ ਮੁੜੀ। ਬਰਤਾਨਵੀ ਹਕੂਮਤ ਦੀਆਂ ਖੁਫੀਆ ਏਜੰਸੀਆਂ ਹਰਲ ਹਰਲ ਕਰਦੀਆਂ ਫਿਰ ਰਹੀਆਂ ਸਨ। ਜਹਾਜ਼ ਵਿੱਚ ਕਿਸੇ ਵੇਲੇ ਵੀ ਫੜੇ ਜਾਣ ਦਾ ਖਤਰਾ ਸੀ। ਇਹਨਾਂ ਏਜੰਸੀਆਂ ਤੋਂ ਆਪਣੇ ਆਪ ਨੂੰ ਬਚਾਉਣ ਲਈ ਗੁਲਾਬ ਕੌਰ ਨੂੰ ਜੀਵਨ ਸਿੰਘ ਦੋਲੇ ਸਿੰਘ ਵਾਲਾ ਨੂੰ ਆਪਣਾ ਪਤੀ ਲਿਖਵਾਉਣਾ ਪਿਆ। ਗੁਲਾਬ ਕੌਰ ਦੀ ਜੀਵਨੀ ਬਾਰੇ ਹਥਲੀ ਪੁਸਤਕ ਲਿਖਣ ਵਾਲਾ ਲੇਖਕ ਅਮੋਲਕ ਸਿੰਘ ਲਿਖਦਾ ਹੈ, ਬਹਾਦਰ ਗੁਲਾਬ ਕੌਰ ਨੇ ਅੰਮ੍ਰਿਤਸਰ ਅਤੇ ਲਾਹੌਰ ਗਦਰ ਪਾਰਟੀ ਦੇ ਦਫ਼ਤਰਾਂ ਵਿੱਚ ਸੇਵਾਵਾਂ ਦਿੱਤੀਆਂ। ਸ਼ਹੀਦ ਕਰਤਾਰ ਸਿੰਘ ਸਰਾਭਾ ਵਰਗੇ ਸਾਈਕਲਾਂ ਉੱਪਰ ਜਾ ਕੇ ਫੌਜੀ ਛਾਉਣੀਆਂ ਅਤੇ ਲੋਕਾਂ ਵਿੱਚ ਗਦਰ ਦਾ ਹੋਕਾ ਦਿੰਦੇ ਅਤੇ ਗੁਲਾਬ ਕੌਰ ਇਹਨਾਂ ਉੜਦੇ ਪੰਖੇਰੂਆਂ ਨੂੰ ਸੰਭਾਲਣ ਦਾ ਕੰਮ ਕਰਦੀ। ਉਹ ਗਦਰ ਲਹਿਰ 'ਚ ਗੁਲਾਬ ਦੇਵੀ, ਬਸੰਤ ਕੌਰ, ਕਦੇ ਕਿਰਪੋ ਨਾਵਾਂ ਹੇਠ ਵਿਚਰੀ ਤਾਂ ਜੋ ਹਕੂਮਤ ਦੀ ਨਜ਼ਰ ਤੋਂ ਬਚ ਕੇ ਆਜ਼ਾਦੀ ਲਈ ਜੂਝਦੇ ਪਰਵਾਨਿਆਂ ਦੀ ਮਦਦ ਕੀਤੀ ਜਾ ਸਕੇ। ਉਹ ਕੋਟਲਾ ਨੋਧ ਸਿੰਘ ਤੋਂ 1 ਮਾਰਚ 1915 ਨੂੰ ਕੋਟਲਾ ਨੋਧ ਸਿੰਘ ਦੇ ਹੀ ਜੈਲਦਾਰ ਨਰਿੰਦਰ ਸਿੰਘ ਦੀ ਸੂਹ ਤੇ ਫੜੀ ਗਈ। ਜਦੋਂ ਉਹ ਜੇਲ੍ਹ ਤੋਂ ਰਿਹਾ ਹੋ ਕੇ ਆਈ ਤਾਂ ਅੰਗਰੇਜ਼ ਹਕੂਮਤ ਦੇ ਝੋਲੀ ਚੁੱਕ ਨਰਿੰਦਰ ਸਿੰਘ ਜੈਲਦਾਰ ਨੇ ਸ਼ਰਤ ਰੱਖੀ ਕਿ ਇਹ ਜਿਸ ਅਮਰ ਸਿੰਘ ਦੇਸ਼ ਭਗਤ ਦੇ ਘਰ ਰਹਿੰਦੀ ਹੈ, ਜੇ ਇਹ ਉਸ ਦੀ ਪਤਨੀ ਹੋਣ ਦੇ ਕਾਗਜ਼ ਬਣਾਏਗੀ ਫਿਰ ਇਹ ਪਿੰਡ ਵਿੱਚ ਰੱਖ ਸਕਦੇ ਹਾਂ। ਉਹਨਾਂ ਦਾ ਆਪਸੀ ਰਿਸ਼ਤਾ ਗਦਰ ਦੇ ਸਾਥੀਆਂ ਵਾਲਾ ਰਿਹਾ ਹੈ। ਚੰਦਰਾ ਨਿਜ਼ਾਮ ਬਹੁਤ ਕੁਝ ਬੋਲਦਾ ਰਿਹਾ। ਆਖਿਰ ਅਮਰ ਸਿੰਘ ਨੇ ਆਪਣਾ ਚੁਬਾਰਾ ਬੀਬੀ ਗੁਲਾਬ ਕੌਰ ਦੇ ਨਾਂ ਕਰਵਾ ਦਿੱਤਾ ਅਤੇ ਆਪ ਵੱਖਰਾ ਰਹਿਣ ਲੱਗਾ। ਕਰਤਾਰ ਸਿੰਘ ਸਰਾਭਾ ਵਰਗੇ ਫਾਂਸੀ ਚੜ੍ਹਨ ਅਤੇ ਜੇਲ੍ਹਾਂ ਵਿੱਚ ਰਹਿਣ ਵਾਲਿਆਂ ਨੂੰ ਯਾਦ ਕਰਦੀ ਰਹਿੰਦੀ ਗੁਲਾਬ ਕੌਰ ਅਜਿਹੀ ਹਾਲਤ ਵਿੱਚ ਉਹਦੇ ਸੀਨੇ ਵਿੱਚ ਨਾਸੁਰ ਬਣ ਗਿਆ। ਇਹ ਨਾਸੁਰ ਕੈਂਸਰ ਦਾ ਰੂਪ ਧਾਰ ਗਿਆ। ਇੱਕ ਦਿਨ ਬੀਬੀ ਗੁਲਾਬ ਕੌਰ ਆਪਣਾ ਜੀਵਨ ਸਫ਼ਰ ਗਦਰ, ਆਜ਼ਾਦੀ ਅਤੇ ਲੋਕ ਪੱਖੀ ਰਾਜ ਅਤੇ ਸਮਾਜ ਦੀ ਸਿਰਜਣਾ ਦੇ ਨਾਮ ਕਰਦੀ ਹੋਈ ਸਦੀਵੀ ਵਿਛੋੜਾ ਦੇ ਗਈ। ਅੱਜ ਢੇਰਾਂ ਸਵਾਲ ਜਿੱਥੇ ਗੁਲਾਬ ਕੌਰ ਬਾਰੇ ਹੋਣਗੇ, ਉੱਥੇ ਗਦਰ ਮੂਵਮੈਂਟ ਬਾਰੇ ਹੋਣਗੇ।
ਗਦਰੀਆਂ ਦੀ ਯਾਦ ਬਾਰੇ ਹੋਣਗੇ ਤੇ ਗਦਰੀਆਂ ਦੀ ਯਾਦ 'ਚ ਲੱਗਦੇ ਮੇਲੇ ਬਾਰੇ ਹੋਣਗੇ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਕਿਤਾਬ ਤੇ ਗੱਲਬਾਤ ਕਰਾਂਗੇ, ਗਦਰੀ ਗੁਲਾਬ ਕੌਰ ਨੂੰ ਲੈ ਕੇ ਗੱਲਬਾਤ ਕਰਾਂਗੇ। ਇਸ ਵਿਸ਼ੇ ਤੇ, ਇਸ ਕਿਤਾਬ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਨੇ ਵਿਦਵਾਨ ਪ੍ਰੋਫੈਸਰ ਡਾਕਟਰ ਤੇਜਿੰਦਰ ਵਿਲੀ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ।
ਧੰਨਵਾਦ।
ਜੀ, ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਾਨੂੰ ਦੱਸੋ ਕਿ ਗਦਰ ਤੋਂ ਕੀ ਭਾਵ ਹੈ ਤੇ ਇਹ ਗਦਰ ਕਿਉਂ ਜ਼ਰੂਰੀ ਸੀ, ਜਿਹਦੇ 'ਚ ਇੰਨੀਆਂ ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ ਤੇ ਬਹੁਤ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਗਦਰ ਪਾਰਟੀ ਭਾਰਤ ਨੂੰ ਆਜ਼ਾਦ ਕਰਾਉਣ ਲਈ ਜਿਹੜੇ ਲੋਕ ਵਿਦੇਸ਼ਾਂ 'ਚ ਗਏ ਸੀ, ਖਾਸ ਕਰਕੇ ਅਮਰੀਕਾ, ਕੈਨੇਡਾ, ਸਿੰਗਾਪੁਰ, ਮਲੇਸ਼ੀਆ ਆਦਿ ਦੇਸ਼ਾਂ 'ਚ ਗਏ ਸੀ, ਉਹਨਾਂ ਲੋਕਾਂ ਨੇ ਆਜ਼ਾਦੀ ਦਾ ਅਨੁਭਵ ਕੀਤਾ ਸੀ।
ਜੀ।
ਉਹਨਾਂ ਨੂੰ ਗੁਲਾਮੀ ਤੇ ਆਜ਼ਾਦੀ ਦੇ ਇਸ ਡਿਫਰੈਂਸ ਦਾ ਪਤਾ ਲੱਗ ਗਿਆ ਸੀ। ਉਹਨਾਂ ਲੋਕਾਂ ਨੇ ਆਪਣੇ ਜਿੱਥੇ ਵੀ ਉਹ ਕੰਮ ਕਰਦੇ ਨੇ, ਬਹੁਤੇ ਲੋਕ ਉਦੋਂ ਅਮਰੀਕਾ ਦੇ ਤੇ ਕੈਨੇਡਾ ਦੇ ਜਿਹੜੇ ਇਹ ਜੰਗਲਾਂ ਚੋਂ ਲੱਕੜ ਪੱਟੀ ਕੱਟੀ ਜਾਂਦੀ ਸੀ, ਉਹਨੂੰ ਜਿੱਥੇ ਆਰਿਆਂ ਤੇ ਚੀਰਿਆ ਜਾਂਦਾ ਸੀ, ਭਾਰਾ ਕੰਮ ਸੀ, ਉਹ ਕੰਮ ਕਰਦੇ ਸੀ। ਸੋ ਉੱਥੇ ਪੰਜਾਬੀਆਂ ਨੇ ਇੱਕ ਫੈਸਲਾ ਕੀਤਾ ਜਿਹਦੇ ਤਹਿਤ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਇੱਕ ਉਪਰਾਲਾ ਆਰੰਭਿਆ। ਉਸ ਉਪਰਾਲੇ ਵਿੱਚ ਜਿਹੜੇ ਮੁੱਢਲੇ ਰੂਪ 'ਚ ਲੋਕ ਸ਼ਾਮਲ ਹੋਏ, ਉਹਨਾਂ 'ਚ ਲਾਲਾ ਹਰਦਿਆਲ ਵਰਗਾ ਇੰਟੈਲੈਕਚੁਅਲ ਬੰਦਾ ਵੀ ਸੀ।
ਜੀ।
ਉਹਨਾਂ 'ਚ ਕਰਤਾਰ ਸਿੰਘ ਸਰਾਭਾ ਸੀ, ਜਿਹੜਾ ਜਵਾਨੀ ਦੇ ਜੋਸ਼ ਦੇ ਨਾਲ ਭਰਿਆ ਪਿਆ ਸੀ। ਉਹਨਾਂ ਵਿੱਚ ਪੰਡਤ ਰਾਮਚੰਦਰ ਸੀ, ਉਹਨਾਂ 'ਚ ਵਿਸ਼ਨੂੰ ਗਣੇਸ਼ ਪਿੰਗਲੇ ਸੀ ਤੇ ਉਹਨਾਂ 'ਚ ਭਗਵਾਨ ਸਿੰਘ ਸੀ ਤੇ ਉਹਨਾਂ 'ਚ ਬਾਬਾ ਸੋਹਣ ਸਿੰਘ ਭਕਨਾ ਸੀ। ਉਦੋਂ ਇਹ ਸਾਰੇ ਨੌਜਵਾਨ ਸੀ।
ਜੀ।
ਇਹਨਾਂ ਸਾਰੇ ਨੌਜਵਾਨਾਂ ਦਾ ਮਕਸਦ ਆਜ਼ਾਦ ਮੁਲਕ ਵਿੱਚ ਰਹਿ ਕੇ ਜਿਸ ਤਰੀਕੇ ਦਾ ਅਨੁਭਵ ਉਹਨਾਂ ਨੇ ਹੰਢਾਇਆ ਸੀ, ਉਸ ਤਰੀਕੇ ਦਾ ਆਪਣੇ ਦੇਸ਼ ਨੂੰ ਬਣਾਉਣਾ ਸੀ। ਸੋ ਉਹਨਾਂ ਨੇ ਇੱਕ ਪੋਲੀਟੀਕਲ ਪਾਰਟੀ ਵਾਂਗੂ ਇੱਕ ਆਰਗੇਨਾਈਜੇਸ਼ਨ ਤਿਆਰ ਕੀਤੀ ਔਰ ਲੋਕਾਂ ਨੂੰ ਅਵੇਅਰ ਕਰਨ ਲਈ ਉਹਨਾਂ ਨੇ ਗਦਰ ਨਾਂ ਦਾ ਇੱਕ ਅਖਬਾਰ ਜਿਹੜਾ ਹੈ ਉਹ ਪਹਿਲਾਂ ਉਰਦੂ 'ਚ ਕੱਢਿਆ, ਫਿਰ ਉਹ ਹਿੰਦੀ 'ਚ ਵੀ ਨਿਕਲਿਆ ਤੇ ਅਖੀਰ ਤੇ ਜਾ ਕੇ ਉਹ ਪੰਜਾਬੀ 'ਚ ਵੀ ਨਿਕਲਿਆ।
ਜੀ।
ਸੋ ਉਹ ਗਦਰ ਅਖਬਾਰ ਦਾ ਮਤਲਬ ਇਹ ਸੀ ਕਿ ਅਸੀਂ ਹਿੰਦੁਸਤਾਨ 'ਚ ਜਾ ਕੇ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਇੱਕ ਤਰ੍ਹਾਂ ਦਾ ਇਸ ਹਕੂਮਤ ਦੇ ਖਿਲਾਫ ਅੰਦੋਲਨ ਕਰਾਂਗੇ, ਗਦਰ ਕਰਾਂਗੇ।
ਜੀ।
ਕਿਉਂਕਿ ਉਸ ਵੇਲੇ ਸਾਮਰਾਜੀ ਧਿਰਾਂ ਪਹਿਲੀ ਸੰਸਾਰ ਜੰਗ ਦੀ ਲੜਾਈ ਦੇ ਵਿੱਚ ਰੁੱਝੀਆਂ ਹੋਈਆਂ ਸੀ। ਸੋ ਜਦੋਂ ਸਾਮਰਾਜੀ ਧਿਰਾਂ ਆਪਣੇ ਪ੍ਰਸਾਰਵਾਦੀ ਨੀਤੀਆਂ ਦੇ ਤਹਿਤ ਇੱਕ ਦੂਸਰੇ ਦੇ ਖਿਲਾਫ ਲੜਨਗੀਆਂ, ਉਸ ਵੇਲੇ ਭਾਰਤ ਦੇ ਫੌਜੀਆਂ ਨੂੰ ਇਹ ਗੱਲ ਸਿਖਾਉਣੀ ਸੌਖੀ ਹੋਏਗੀ ਕਿ ਤੁਸੀਂ ਬਗਾਨੇ ਮੁਲਕ ਦੀਆਂ ਸਰਹੱਦਾਂ ਚੌੜੀਆਂ ਕਰਨ ਦੀ ਲੜਨ ਦੀ ਬਜਾਏ ਜੇ ਆਪਣੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲਈ ਕੁਰਬਾਨ ਹੋਵੋਗੇ, ਤਾਂ ਇਹ ਜਿਹੜੀ ਆਜ਼ਾਦੀ ਹੈ ਤੁਹਾਨੂੰ ਅਮਰੀਕਾ, ਤੁਹਾਨੂੰ ਕੈਨੇਡਾ, ਤੁਹਾਨੂੰ ਸਿੰਗਾਪੁਰ ਵਰਗਾ ਦੇਸ਼ ਸਿਰਜਣ ਵਿੱਚ ਮਦਦ ਕਰੇਗੀ। ਸੋ ਇਸ ਮਨੋਰਥ ਦੇ ਨਾਲ ਉਹ ਪੂਰੀ ਇੱਕ ਤਿਆਰੀ ਦੇ ਨਾਲ ਜਿਹੜੇ ਆ ਉਹ 1914 ਵਿੱਚ ਉਹ ਹਿੰਦੁਸਤਾਨ ਨੂੰ ਚੱਲੇ। ਉਹਨਾਂ ਦਾ ਜਿਹੜਾ ਪ੍ਰੋਗਰਾਮ ਸੀ, ਉਹ ਪ੍ਰੋਗਰਾਮ ਇਹ ਸੀ ਕਿ ਜਦੋਂ ਇਹ ਲੜਾਈ ਆਪਣੇ ਸਿਖਰ ਤੇ ਹੋਣੀ ਹੈ, ਉਸ ਵੇਲੇ ਅਸੀਂ ਹਿੰਦੁਸਤਾਨ ਦੇ ਵੱਖ-ਵੱਖ ਫੌਜੀ ਛਾਉਣੀਆਂ 'ਚ ਕੰਮ ਕਰਕੇ, ਵੱਖ-ਵੱਖ ਵਰਗਾਂ 'ਚ ਕੰਮ ਕਰਕੇ ਲੋਕਾਂ 'ਚ ਆਪਣੀ ਜਿਹੜੀ ਪੈਠ ਬਣਾ ਲੈਣੀ ਹੈ ਤੇ ਉਸ ਵੇਲੇ ਅਸੀਂ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਆ ਉਹ ਵਿਰੋਧ ਦਾ, ਵਿਦਰੋਹ ਦਾ, ਗਦਰ ਦਾ ਐਲਾਨ ਕਰ ਦੇਣਾ। ਹੁਣ ਇਤਫਾਕਨ ਹੋਇਆ ਕੀ ਕਿ ਉਹ ਜਿਹੜੀ ਲੜਾਈ ਇਹਨਾਂ ਗਦਰੀ ਸੂਰਬੀਰਾਂ ਦੇ ਮੁਤਾਬਕ ਅਜੇ ਲੇਟ ਹੋਣੀ ਸੀ, ਉਹ ਐਡਵਾਂਸ ਹੋ ਗਈ। ਉਸ ਐਡਵਾਂਸ ਦੇ ਵਿੱਚ ਇਹਨਾਂ ਕੋਲ ਅਜੇ ਉਨੀਆਂ ਤਿਆਰੀਆਂ ਨਹੀਂ, ਪਰ ਕਹਿੰਦੇ ਨੇ ਹਜ਼ਾਰਾਂ ਦੀ ਗਿਣਤੀ 'ਚ ਸੰਸਾਰ ਦੇ ਵੱਖ-ਵੱਖ ਕੋਨਿਆਂ ਤੋਂ ਲੋਕ ਜਿਹੜੇ ਨੇ ਉਹ ਆਪਣੇ ਦੇਸ਼ ਪਰਤ ਰਹੇ ਨੇ। ਅੱਜ ਜਦੋਂ ਮੈਂ ਜਹਾਜ਼ਾਂ 'ਚ ਚੜ੍ਹ ਕੇ ਜਾਂਦੇ ਬੱਚਿਆਂ ਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਦੁਨੀਆ ਦੇ ਵੱਖ-ਵੱਖ ਕੋਨਿਆਂ ਤੇ ਜਾਂਦਾ ਦੇਖਦਾ, ਤਾਂ ਮੈਨੂੰ ਉਹ ਗਦਰ ਦੇ ਇਹ ਜਿਹੜੇ ਸਮੁੰਦਰੀ ਜਹਾਜ਼ ਭਰੇ ਜਿਹੜੇ ਨੇ ਉਹ ਸੂਰਮਿਆਂ ਦੇ ਦਿਖਾਈ ਦਿੰਦੇ ਨੇ, ਜਿਹੜੇ ਅਮਰੀਕਾ, ਕੈਨੇਡਾ ਦੇ ਸਵਰਗ ਨੂੰ ਲੱਤ ਮਾਰ ਕੇ ਆ ਗਏ ਸੀ ਕਿ ਅਸੀਂ ਆਪਣੀ ਧਰਤੀ ਦੇ ਗਲੋਂ ਜਿਹੜੀ ਗੁਲਾਮੀ ਦੀ ਜ਼ੰਜੀਰ ਹੈ ਉਹ ਲਾਹੁਣੀ ਹੈ। ਸੋ ਉਸ ਗਦਰ ਦੇ ਵਿੱਚ ਜਿਹੜੇ ਵੱਡੇ ਨਾਂ ਨੇ, ਉਹਨਾਂ 'ਚ ਇਹ ਬੀਬੀ ਗੁਲਾਬ ਕੌਰ ਦਾ ਨਾਮ ਵੀ ਹੈ ਤੇ ਗੁਲਾਬ ਕੌਰ ਵੀ ਉਸੇ ਸਨਮਾਨ ਨੂੰ ਡਿਜ਼ਰਵ ਕਰਦੀ ਹੈ ਜਿਹੜਾ ਸਨਮਾਨ ਅਸੀਂ ਵੱਡੇ ਹੋਰ ਗਦਰੀਆਂ ਨੂੰ ਦਿੰਦੇ ਹਾਂ।
ਜੀ ਸਰ, ਇਸ ਕਿਤਾਬ ਨਾਲ ਸੰਬੰਧਿਤ ਇੱਕ ਸਵਾਲ ਮੈਂ ਕਰਾਂਗੀ, ਇਹਨਾਂ ਗਦਰੀ ਦੇਸ਼ ਭਗਤਾਂ ਨੂੰ ਗਦਰੀ ਬਾਬੇ ਕਿਉਂ ਕਿਹਾ ਜਾਂਦਾ ਹੈ?
ਦੇਖੋ, ਇਹ ਗੱਲ ਬਹੁਤੀ ਵਾਰੀ ਇਹ ਜਿਹੜੀ ਨਵੀਂ ਜਨਰੇਸ਼ਨ ਦੇ ਲੋਕ ਨੇ ਉਹ ਜਾਣਨਾ ਚਾਹੁੰਦੇ ਨੇ ਵੀ ਇੱਕ ਕਰਤਾਰ ਸਿੰਘ ਸਰਾਭਾ ਜਿਹੜਾ 18 ਸਾਲਾਂ ਦੀ ਉਮਰ ਵਿੱਚ ਸ਼ਹੀਦੀ ਜਾਮ ਪੀ ਜਾਂਦਾ ਹੈ, ਜਿਹੜਾ ਇੰਨੀ ਛੋਟੀ ਉਮਰ ਦੇ ਵਿੱਚ ਫਿਰੋਜ਼ਪੁਰ ਦੀ ਛਾਉਣੀ 'ਚ ਗਦਰ ਕਰਾਉਣ ਦੇ, ਬਗਾਵਤ ਕਰਾਉਣ ਦੇ ਸਮਰੱਥ ਵੀ ਹੋ ਗਿਆ ਸੀ, ਉਸ ਵਿਅਕਤੀ ਨੂੰ ਜੇ ਅਸੀਂ ਯਾਦ ਕਰਨਾ ਹੈ ਤੇ ਬਾਬਾ ਕਿਉਂ ਆਖਣਾ ਹੈ? ਹੁਣ ਕੁਝ ਲੋਕ ਤਾਂ ਅੰਗਰੇਜ਼ਾਂ ਨੇ ਫਾਂਸੀ ਲਾ ਦਿੱਤੇ। ਜਿਵੇਂ 15 ਵਿੱਚ ਹੀ ਫਿਰੋਜ਼ਪੁਰ ਦੀ ਛਾਉਣੀ 'ਚ ਗਦਰ ਹੁੰਦਾ ਹੈ ਤੇ ਨਵੰਬਰ 15 ਨੂੰ ਉਸੇ ਸਾਲ ਹੀ ਉਹਨਾਂ ਨੇ ਉਹਦੇ ਗੁਨਾਹ ਦੇ ਵਿੱਚ ਇਹ ਜਿਹੜੇ ਸੱਤ ਗਦਰੀ ਕਰਤਾਰ ਸਿੰਘ ਸਰਾਭਾ ਦੇ ਸਮੇਤ ਜਿਹੜੇ ਨੇ ਉਹ ਫਾਂਸੀ ਲਟਕਾ ਦਿੱਤੇ। ਕਰਤਾਰ ਸਿੰਘ ਸਰਾਭਾ ਨਾਬਾਲਗ ਹੈ, ਉਹਨੂੰ ਫਾਂਸੀ ਨਹੀਂ ਲਾਇਆ ਜਾ ਸਕਦਾ।
ਕਿਉਂ? ਅੰਗਰੇਜ਼ ਦਾ ਕਾਨੂੰਨ ਹੈ ਕਿ ਨਾਬਾਲਗ ਨੂੰ ਫਾਂਸੀ ਨਹੀਂ ਲਾਉਣਾ। ਜਦੋਂ ਉਹਨੂੰ ਫਾਂਸੀ ਨਹੀਂ ਲਾਉਣਾ ਤਾਂ ਸਵਾਲ ਪੈਦਾ ਹੁੰਦਾ ਹੈ ਕਿ ਕਰਤਾਰ ਸਿੰਘ ਸਰਾਭਾ ਆਖਦਾ ਕਿ ਮੈਂ ਕੰਮ ਵੱਡਾ ਕੀਤਾ ਹੈ, ਇਹ ਮੇਰੀ ਅਗਵਾਈ 'ਚ ਸਾਰਾ ਕੁਝ ਹੋ ਰਿਹਾ, ਮੈਨੂੰ ਬਾਲਗ ਤੇ ਨਾਬਾਲਗ ਨਾ ਦੇਖੋ, ਮੈਂ ਇਹਦੀ ਜ਼ਿੰਮੇਵਾਰੀ ਓਨ ਕਰਦਾ। ਸੋ ਕਰਤਾਰ ਸਿੰਘ ਸਰਾਭੇ ਨੂੰ ਭਗਤ ਸਿੰਘ ਆਪਣਾ ਗੁਰੂ ਮੰਨਦਾ ਹੈ। ਹੁਣ ਉਹ ਭਾਵੇਂ 18 ਸਾਲਾਂ ਦਾ ਹੈ, ਉਹ ਕਿੱਡਾ ਪਰਪੱਕ ਕੰਮ ਕਰ ਰਿਹਾ, ਕਿੱਡੀ ਉਹਦੇ ਵਿੱਚ ਪਰਪੱਕਤਾ ਹੈ। ਦੂਸਰੇ ਬੰਨੇ ਜਿਹੜੇ ਗਦਰੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਹ 'ਚ ਬਾਬਾ ਸੋਹਣ ਸਿੰਘ ਭਕਨਾ ਵੀ ਹੈ, ਜਿਹੜਾ ਬਾਅਦ ਚ ਗਦਰ ਪਾਰਟੀ ਦੇ ਪ੍ਰਧਾਨ ਵਜੋਂ ਇਹ ਸਾਰਾ ਗਦਰ ਉਹਦੀ ਅਗਵਾਈ ਚ ਹੁੰਦਾ ਹੈ। ਜਦੋਂ ਉਹ ਜੇਲ੍ਹ 'ਚ ਹੈ ਤੇ ਲੰਮਾ ਸਮਾਂ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ 'ਚ ਰਹਿਣ ਵਾਲੇ ਗਦਰੀ ਜਾਂ ਕਾਲੇ ਪਾਣੀ ਦੇ ਨਰਕ ਨੂੰ ਹੰਢਾਉਣ ਵਾਲੇ ਗਦਰੀ ਜਦੋਂ ਵਾਪਸ ਪਰਤ ਕੇ ਆਏ ਤਾਂ ਉਹਨਾਂ ਚੋਂ ਬਹੁਤਿਆਂ ਦੇ ਵਿਆਹ ਦੀ ਉਮਰ ਲੰਘ ਚੁੱਕੀ ਸੀ, ਬਹੁਤੇ ਚਿੱਟੀ ਦਾੜ੍ਹੀ ਵਾਲੇ ਬਜ਼ੁਰਗ ਹੋ ਗਏ ਸੀ। ਸੋ ਉਹਨਾਂ ਨੂੰ ਜਿਹੜੀ ਸਾਡੀ ਸੁਸਾਇਟੀ ਹੈ, ਉਹ ਸਤਿਕਾਰ ਵਜੋਂ ਬਾਬੇ ਆਖਦੀ ਸੀ। ਸੋ ਸਾਡੇ ਲਈ ਸਾਡੀ ਜਿਹੜਾ ਪੀੜ੍ਹੀ ਦਾ ਗੈਪ ਹੈ, ਉਹਦੇ 'ਚ ਅਸੀਂ ਆਪਣੀ ਵੱਡੀ ਪੀੜ੍ਹੀ ਨੂੰ, ਪੁਰਖਿਆਂ ਦੀ ਪੀੜ੍ਹੀ ਨੂੰ ਬਾਬੇ ਆਖਦੇ ਹਾਂ। ਭਾਵੇਂ ਇਹ ਗਦਰੀ ਜਦੋਂ ਅੰਦੋਲਨ ਕਰ ਰਹੇ ਸੀ, ਜਦੋਂ ਇਹ ਦੇਸ਼ ਨੂੰ ਆਜ਼ਾਦ ਕਰਨ ਆਏ ਸੀ, ਇਹ ਮੁੱਛ ਫੁੱਟ ਗੱਭਰੂ ਸੀ, ਪਰ ਜਦੋਂ ਇਹ ਜੇਲ੍ਹਾਂ ਚੋਂ ਪਰਤ ਕੇ ਆਏ, ਇਹ ਬਜ਼ੁਰਗ ਸੀ। ਇਸ ਕਰਕੇ ਅਸੀਂ ਇਹਨਾਂ ਨੂੰ ਬਾਬਿਆਂ ਦੇ ਨਾਵਾਂ ਨਾਲ ਯਾਦ ਕਰਦੇ ਹਾਂ। ਤੇ ਉਹਨਾਂ ਮੁੱਛ ਫੁੱਟ ਗੱਭਰੂਆਂ ਦੇ ਵਿੱਚ ਇੱਕ ਔਰਤ ਹੈ ਬੀਬੀ ਗੁਲਾਬ ਕੌਰ। ਤੁਸੀਂ ਇਹ ਦੇਖੋ, ਬੀਬੀ ਗੁਲਾਬ ਕੌਰ ਦੀ ਕੰਟਰੀਬਿਊਸ਼ਨ ਕਿੰਨੀ ਵੱਡੀ ਹੈ। ਜੇ 8000, ਇੱਕ ਅਨੁਮਾਨ ਹੈ ਕਿ 8000 ਗਦਰੀ ਜਿਹੜੇ ਨੇ ਉਹ ਸਰਗਰਮ ਹੁੰਦੇ ਨੇ, ਵੱਖ-ਵੱਖ ਦੇਸ਼ਾਂ ਤੋਂ ਆਉਂਦੇ ਨੇ ਤੇ ਉਹ ਗਦਰ ਦੀ ਕੋਸ਼ਿਸ਼ ਕਰਦੇ ਨੇ। ਗਦਰ ਹੁੰਦਾ, ਗਦਰ ਨਹੀਂ ਹੁੰਦਾ, ਇਹ ਇੱਕ ਅਲੱਗ ਗੱਲ ਹੈ। ਉਹਨਾਂ ਗਦਰੀਆਂ ਨੂੰ ਸਜ਼ਾਵਾਂ ਮਿਲੀਆਂ ਨੇ। ਉਹਨਾਂ ਗਦਰੀਆਂ ਵਿੱਚ ਇੱਕ ਗਦਰੀ ਔਰਤ ਹੈ ਗੁਲਾਬ ਕੌਰ, ਜਿਹਨੂੰ ਗਦਰੀ ਗੁਲਾਬ ਵੀ ਕਿਹਾ ਜਾਂਦਾ ਹੈ। ਉਹ ਵੀ ਉਹਨਾਂ ਮਰਦਾਂ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀ ਹੈ। ਸੋ ਮੈਂ ਸਮਝਦਾ ਕਿ ਭਾਰਤੀ ਆਜ਼ਾਦੀ ਦੇ ਅੰਦੋਲਨ ਵਿੱਚ ਜਿਹੜੀ ਔਰਤ ਇਨਕਲਾਬੀ ਰਸਤੇ ਤੇ ਸਭ ਤੋਂ ਪਹਿਲਾਂ ਚੱਲਦੀ ਹੈ, ਉਹ ਗੁਲਾਬ ਕੌਰ ਹੈ। ਤੇ ਗੁਲਾਬ ਕੌਰ ਲਈ ਇਹ ਕੋਈ ਰਾਹ ਸੌਖਾ ਨਹੀਂ ਸੀ। ਜਿਵੇਂ ਤੁਸੀਂ ਦੱਸਿਆ ਕਿ ਉਹਦਾ ਪਤੀ ਮਾਨ ਸਿੰਘ ਜਿਹੜਾ ਹੈ, ਉਹ ਉਹਦੇ ਨਾਲ ਗਦਰ ਕਰਨ ਲਈ ਆਉਣ ਤੋਂ ਹਟ ਜਾਂਦਾ ਹੈ ਕਿ ਮੈਂ ਤਾਂ ਅਮਰੀਕਾ ਜਾਊਂਗਾ, ਮੈਂ ਤਾਂ ਆਪਣੀ ਜ਼ਿੰਦਗੀ ਸਵਰਗ ਬਣਾਉਣੀ ਆ, ਮੈਂ ਲੋਕਾਂ ਲਈ ਨਹੀਂ ਲੜਨਾ। ਪਰ ਗੁਲਾਬ ਕੌਰ ਇਸ ਗੱਲ ਤੇ ਬੇਜ਼ਦ ਖੜੀ ਹੈ ਕਿ ਮੈਂ ਲੋਕਾਂ ਲਈ ਹੁਣ ਜੀਣਾ, ਮੈਂ ਫੈਸਲਾ ਕਰ ਲਿਆ। ਸੋ ਲੋਕਾਂ ਲਈ ਲੇਖੇ ਜ਼ਿੰਦਗੀ ਲਾਉਣ ਵਾਲੀ ਇਹ ਪਹਿਲੀ ਮਹਾਨ ਔਰਤ ਹੈ।
ਜੀ ਸਰ, ਅਸੀਂ ਬੀਬੀ ਗੁਲਾਬ ਕੌਰ ਬਾਰੇ ਗੱਲ ਕਰ ਰਹੇ ਹਾਂ ਤਾਂ ਸਰ ਸਵਾਲ ਇਹ ਹੈ ਕਿ ਉਹਨਾਂ ਨੇ ਇਹ ਰਸਤਾ ਜਿਹੜਾ ਹੈ ਆਪ ਚੁਣਿਆ ਸੀ?
ਇਹ ਗੱਲ ਦੇਖੋ, ਇੱਕ ਐਨਵਾਇਰਮੈਂਟ ਬਣਦਾ ਹੈ।
ਜੀ।
ਜਿਹੜੀ ਗਦਰ ਅਖਬਾਰ ਹੈ, ਗਦਰ ਅਖਬਾਰ ਨੇ ਸਾਰੇ ਉਹਨਾਂ ਲੋਕਾਂ ਵਿੱਚ ਇੱਕ ਚਿਣਗ ਪੈਦਾ ਕਰ ਦਿੱਤੀ ਜਿਹੜੇ ਲੋਕਾਂ ਅੰਦਰ ਇੱਕ ਐਸੀ ਇੱਜ਼ਤ ਸੀ, ਆਬਰੂ ਸੀ, ਜਿਹੜੇ ਅਣਖ ਵਾਲੇ ਲੋਕ ਸੀ, ਉਹਨਾਂ ਅੰਦਰ ਇੱਕ ਚਿਣਗ ਪੈਦਾ ਕੀਤੀ।
ਜੀ। ਜੀ।
ਇਹ ਚਿਣਗ ਗੁਲਾਬ ਕੌਰ ਦੇ ਮਨ 'ਚ ਵੀ ਪੈਦਾ ਹੁੰਦੀ ਹੈ। ਗੁਲਾਬ ਕੌਰ ਆਪਣੇ ਪਤੀ ਦੇ ਨਾਲ, ਮਾਨ ਸਿੰਘ ਦੇ ਨਾਲ ਇਹ ਫੈਸਲਾ ਕਰਦੀ ਹੈ ਕਿ ਜਦੋਂ ਹੁਣ ਜਹਾਜ਼ਾਂ ਦੇ ਜਹਾਜ਼ ਭਰ ਕੇ ਆਪਣੇ ਦੇਸ਼ ਨੂੰ ਜਾਣਗੇ ਤੇ ਆਪਾਂ ਵੀ ਉਹਨਾਂ ਦੇ ਨਾਲ ਗਦਰ ਦੀਆਂ ਗੂੰਜਾਂ ਗਾਉਂਦੇ, ਗਦਰ ਦੇ ਨਾਅਰੇ ਲਾਉਂਦੇ, ਉਹ ਜਜ਼ਬਿਆਂ ਨਾਲ ਭਰੇ ਲੋਕਾਂ 'ਚ ਆਪਾਂ ਵੀ ਸ਼ਾਮਲ ਹੋਈਏ।
ਜੀ।
ਹੁਣ ਇੱਕ ਫੈਸਲਾ ਤਾਂ ਮਾਨ ਸਿੰਘ ਆਪਣੀ ਪਤਨੀ ਦੇ ਨਾਲ ਕਰ ਲੈਂਦਾ ਹੈ, ਪਰ ਜਿਸ ਦਿਨ ਜਹਾਜ਼ੇ ਚੜ੍ਹਨਾ ਹੈ, ਉਸ ਦਿਨ ਮਾਨ ਸਿੰਘ ਸੋਚਦਾ ਹੈ ਵੀ ਨਹੀਂ, ਇਹ ਕਠਿਨ ਰਸਤਾ ਹੈ, ਇਹ ਰਸਤਾ ਆਸਾਨ ਨਹੀਂਗਾ।
ਜੀ।
ਇਹ ਆਪਣੇ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਕੁਰਬਾਨ ਹੋ ਜਾਣਾ, ਇਹ ਕੋਈ ਛੋਟੀ ਗੱਲ ਨਹੀਂ।
ਜੀ।
ਸੋ ਮਾਨ ਸਿੰਘ ਤਾਂ ਜਹਾਜ਼ 'ਚ ਨਹੀਂ ਚੜ੍ਹਦਾ, ਪਰ ਗੁਲਾਬ ਕੌਰ ਫੈਸਲਾ ਕਰਕੇ ਉੱਥੋਂ ਚੂੜੀਆਂ ਆਪਣੇ ਪਤੀ ਨੂੰ ਦੇ ਆਉਂਦੀ ਹੈ ਤੇ ਜਹਾਜ਼ੇ ਚੜ੍ਹ ਜਾਂਦੀ ਹੈ ਵੀ ਮੈਂ ਤਾਂ ਜਾਵਾਂਗੀ, ਮੈਂ ਆਪਣੇ ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਵਿੱਚ ਪਿੱਛੇ ਨਹੀਂ ਜੇ ਮੁੜਨਾ। ਸੋ ਬੀਬੀ ਗੁਲਾਬ ਕੌਰ ਦਾ ਇਹ ਫੈਸਲਾ ਮੈਂ ਸਮਝਦਾ ਇਹ ਦੋਹਰਾ ਫੈਸਲਾ ਹੋ ਗਿਆ।
ਜੀ।
ਪਹਿਲਾ ਫੈਸਲਾ ਆਪਣੇ ਪਤੀ ਦੇ ਨਾਲ ਹੈ, ਆਪਣੇ ਪਰਿਵਾਰ ਦੇ ਨਾਲ ਹੈ, ਤੇ ਦੂਸਰਾ ਫੈਸਲਾ ਉਸ ਅੰਦੋਲਨ 'ਚ ਪੈਣ ਲਈ ਉਹਨੂੰ ਆਪਣਾ ਪਰਿਵਾਰ ਛੱਡਣਾ ਪੈਣਾ ਹੈ, ਉਹਨੂੰ ਆਪਣਾ ਪਤੀ ਛੱਡਣਾ ਪੈਣਾ ਹੈ।
ਜੀ।
ਉਹਨੇ ਆਪਣੇ ਮਤਲਬ ਪਤੀ ਤੋਂ ਵੱਖਰੀ ਆਈਡੀਓਲੋਜੀ ਦੇ ਨਾਲ ਖੜੇ ਹੋਣਾ ਹੈ, ਉਹਦੇ 'ਚ ਉਹਨੂੰ ਪਰਿਵਾਰ ਤਿਆਗਣਾ ਪੈਣਾ ਹੈ। ਸੋ ਗੁਲਾਬ ਕੌਰ ਦੀ ਇਹ ਜਿਹੜੀ ਕੁਰਬਾਨੀ ਹੈ, ਇਹ ਇਦਾਂ ਦੱਸਦੀ ਹੈ ਕਿ ਗੁਲਾਬ ਕੌਰ ਦੇ ਮਨ 'ਚ ਆਪਣੇ ਆਪ ਇਹ ਇੱਛਾ ਆਈ ਹੈ। ਇਹ ਇੱਛਾ ਜਿਹੜੀ ਹੈ, ਇਹ ਗਦਰ ਅਖਬਾਰ ਨੇ ਪੈਦਾ ਕੀਤੀ ਹੈ, ਉਸ ਮੂਵਮੈਂਟ ਦੇ ਪ੍ਰਚਾਰ ਨੇ ਪੈਦਾ ਕੀਤੀ ਹੈ, ਤੇ ਉਸ ਸਾਰੇ ਪ੍ਰਚਾਰ ਦੇ ਵਹਿਣ ਦੇ ਵਿੱਚ ਉਹ ਹਿੰਦੁਸਤਾਨ ਆਉਂਦੇ ਨੇ ਤੇ ਲੰਮਾ ਸਮਾਂ ਉਹਨਾਂ ਨੇ ਫਿਰ ਗਦਰ ਲਈ ਕੰਮ ਵੀ ਕੀਤਾ।
ਜੀ। ਜੀ ਸਰ, ਇਸ ਰਸਤੇ ਤੇ ਤੁਰਨ ਵਾਲੀ ਕੀ ਜਿਹੜੀ ਗੁਲਾਬ ਕੌਰ ਹੈਗੀ ਉਹ ਪਹਿਲੀ ਔਰਤ ਸੀ?
ਦੇਖੋ, ਵੈਸੇ ਤਾਂ ਐਸੀਆਂ ਉਦਾਹਰਨਾਂ ਮਿਲਦੀਆਂ ਨੇ ਜਿਹਦੇ ਵਿੱਚ ਜਿਹੜੇ ਸੂਰਮੇ ਗਦਰੀ ਸੀਗੇ, ਉਹਨਾਂ ਦੇ ਪਰਿਵਾਰ ਦੀਆਂ ਔਰਤਾਂ, ਕਿਸੇ ਦੀ ਭੈਣ ਨੇ, ਕਿਸੇ ਦੀ ਮਾਂ ਨੇ ਤੇ ਕਿਸੇ ਇੱਕ ਦੀ ਪਤਨੀ ਨੇ ਐਸਾ ਰੋਲ ਨਿਭਾਇਆ ਕਿ ਉਹਨਾਂ ਨੇ ਆਪਣੇ ਪਤੀ ਦਾ, ਆਪਣੇ ਭਰਾ ਦਾ, ਆਪਣੇ ਪੁੱਤਰ ਦਾ ਸਾਥ ਦਿੱਤਾ।
ਜੀ।
ਸਾਡੇ ਕੋਲ ਇਦਾਂ ਦੀਆਂ ਉਦਾਹਰਨਾਂ ਮਿਲਦੀਆਂ ਨੇ ਜਿਨ੍ਹਾਂ ਵਿੱਚ ਬਾਬਾ ਸੋਹਣ ਸਿੰਘ ਭਕਨਾ ਦੇ ਪਰਿਵਾਰ ਨੇ ਵੀ ਸਾਥ ਦਿੱਤਾ ਹੈ, ਜਿਨ੍ਹਾਂ ਵਿੱਚ ਭਾਈ ਸੰਤੋਖ ਸਿੰਘ ਧਰਦਿਓ, ਜਿਹੜੇ ਗਦਰ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਨੇ, ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਉਹ ਸੰਤੋਖ ਸਿੰਘ ਧਰਦਿਓ ਦੀ ਸੀ। ਜਦੋਂ ਸਾਰੇ ਲੋਕਾਂ ਨੇ ਇੱਥੇ ਆ ਕੇ ਗਦਰ ਕਰਨਾ ਸੀ, ਉਸ ਵੇਲੇ ਸੰਤੋਖ ਸਿੰਘ ਧਰਦਿਓ ਹੋਰਾਂ ਨੇ ਅਮਰੀਕਾ 'ਚ ਰਹਿ ਕੇ ਉਹਦੀ ਕਮਾਂਡ ਸੰਭਾਲਣੀ ਸੀ। ਸੋ ਸੰਤੋਖ ਸਿੰਘ ਧਰਦਿਓ ਵਿਆਹਿਆ ਹੋਇਆ ਸੀ, ਇੱਕ ਬੇਟੇ ਦਾ ਬਾਪ ਸੀ ਔਰ ਜਦੋਂ ਇਹ ਗਦਰ ਕਿਸੇ ਵੀ ਕਾਰਨ ਕਰਕੇ ਸਿਰੇ ਨਹੀਂ ਚੜ੍ਹਦਾ, ਤਾਂ ਉਸ ਤੋਂ ਬਾਅਦ ਉਹ ਅਮਰੀਕਾ ਤੋਂ ਰੂਸ ਜਾਂਦੇ ਨੇ। ਉੱਥੇ ਵਲਾਦੀਮੀਰ ਇਲੀਚ ਲੈਨਨ ਨੂੰ ਮਿਲਦੇ ਨੇ। ਲੈਨਨ ਨੂੰ ਮਿਲਣ ਤੋਂ ਬਾਅਦ ਉਹ ਰਤਨ ਸਿੰਘ ਰਾਏਪੁਰ ਡੱਬਾ ਦੇ ਨਾਲ ਹਿੰਦੁਸਤਾਨ ਆਉਂਦੇ ਨੇ। ਹਿੰਦੁਸਤਾਨ ਆਉਂਦਿਆਂ ਹੀ ਉਹਨਾਂ ਨੂੰ ਬਾਰਡਰ ਤੇ ਫੜ ਲਿਆ ਜਾਂਦਾ ਹੈ। ਜਦ ਬਾਰਡਰ ਤੇ ਫੜ ਲਿਆ ਜਾਂਦਾ ਤੇ ਉਹ ਵੱਖ-ਵੱਖ ਭਾਸ਼ਾਵਾਂ ਦੇ ਗਿਆਤਾ ਸੀ, ਉਹਨਾਂ ਨੂੰ ਡਿਕਸ਼ਨਰੀ ਆਫ ਇੰਗਲਿਸ਼ ਕਿਹਾ ਜਾਂਦਾ ਸੀ। ਤੋ ਉਸ ਬੰਦੇ ਨੇ ਇਹ ਉਸ ਭਾਸ਼ਾਵਾਂ 'ਚ ਗੱਲ ਕੀਤੀ ਕਿ ਅੰਗਰੇਜ਼ਾਂ ਨੂੰ ਪਤਾ ਹੀ ਨਾ ਲੱਗਾ ਵੀ ਇਹ ਬੰਦਾ ਪੰਜਾਬੀ ਆ ਕਿ ਕੌਣ ਹੈ। ਪਰ ਅੰਗਰੇਜ਼ਾਂ ਦੀ ਜਿਹੜੀ CID report ਸੀ, ਉਹ ਇਹ ਆਖਦੀ ਸੀ ਕਿ ਇਹ ਬੰਦਾ ਜਿਹੜਾ ਇਸ ਕੱਦ ਦਾ ਹੈ, ਐਦਾਂ ਦੀ ਉਹਦੀ ਆਵਾਜ਼ ਹੈ, ਇੰਨਾ ਕੁ ਉਹਦਾ weight ਹੈ, ਉਹ ਬੰਦਾ ਤਰਦਿਓ ਵਾਲਾ ਭਾਈ ਸੰਤੋਖ ਸਿੰਘ ਹੈ। ਇਸ ਲਈ ਅੰਗਰੇਜ਼ ਸੰਤੋਖ ਸਿੰਘ ਨੂੰ ਤਰਦਿਓ ਪਿੰਡ ਚ ਲੈ ਆਏ। ਅੰਨਾ ਟੌਰਚਰ ਹੋਇਆ ਪਿਆ ਸੀ। ਉਹ ਮੰਨਿਆ ਹੀ ਨਹੀਂ, ਉਹਨੇ ਪੰਜਾਬੀ ਜ਼ੁਬਾਨ ਆਪਣੇ ਮੂੰਹ ਤੇ ਨਹੀਂ ਆਉਣ ਦਿੱਤੀ, ਉਸ ਬੰਦੇ ਨੇ ਸੀ ਨਹੀਂ ਕੀਤੀ ਔਰ ਬੰਦੇ ਨੇ ਕਿਹਾ ਹੀ ਨਹੀਂ ਕਿ ਮੈਂ ਪੰਜਾਬੀ ਹਾਂ। ਜਦੋਂ ਤਰਦਿਓ ਪਿੰਡ 'ਚ ਲੈ ਕੇ ਆਏ ਤਾਂ ਕਹਿੰਦੇ ਨੇ ਕਿ ਉਹਦੀ ਪਤਨੀ ਨੂੰ ਜਦੋਂ ਪਤਾ ਲੱਗਾ ਵੀ ਇਹ ਤਾਂ ਸੰਤੋਖ ਸਿੰਘ ਆ, ਮੇਰਾ ਪਤੀ ਹੈ, ਤੇ ਉਹ ਭੱਜ ਕੇ ਭਾਵੁਕ ਹੋਈ ਗਈ ਤੇ ਪੁਲਿਸ ਨੇ ਉਹਨੂੰ ਰੋਕ ਦਿੱਤਾ। ਤੇ ਉਹਨਾਂ ਨੇ ਸੰਤੋਖ ਸਿੰਘ ਨੂੰ ਕਿਹਾ ਵੀ ਤੂੰ ਭਾਵੇਂ ਪੰਜਾਬੀ ਨਾ ਬੋਲ, ਭਾਵੇਂ ਤੂੰ ਆਪਣਾ ਨਾਂ ਵੀ ਕੋਈ ਹੋਰ ਦੱਸੀ ਜਾ, ਭਾਵੇਂ ਤੂੰ ਸਿੰਗਾਪੁਰੀ ਭਾਸ਼ਾ ਬੋਲੀ ਜਾ, ਪਰ ਸਾਡੀ CID ਦੀ ਰਿਪੋਰਟ ਆਖਦੀ ਸੀ ਕਿ ਤੂੰ ਸੰਤੋਖ ਸਿੰਘ ਤਰਦਿਓ ਹੈ, ਇਸੇ ਕਰਕੇ ਤੈਨੂੰ ਅਸੀਂ ਇਸ ਪਿੰਡ 'ਚ ਲੈ ਕੇ ਆਏ ਹਾਂ। ਸੋ ਕਿੱਡੀਆਂ ਵੱਡੀਆਂ ਕੁਰਬਾਨੀਆਂ ਉਹਨਾਂ ਵਿਅਕਤੀਆਂ ਨੇ ਕੀਤੀਆਂ, ਉਹਨਾਂ ਦੇ ਪਰਿਵਾਰਾਂ ਨੇ ਕੀਤੀਆਂ। ਪਰ ਜਿਹੜਾ ਤੁਹਾਡਾ ਸਵਾਲ ਹੈ ਗੁਲਾਬ ਕੌਰ ਬਾਰੇ, ਗੁਲਾਬ ਕੌਰ ਉਹਨਾਂ ਔਰਤਾਂ ਵਾਂਗ ਨਹੀਂ ਵਿਚਰਦੀ, ਉਹ ਆਪ ਲੀਡ ਕਰਦੀ ਹੈ। ਕਿਤੇ ਤੋਂ ਮਰਦ ਦੇ ਭੇਸ ਵਿੱਚ ਜਾਂਦੀ ਹੈ, ਕਿਤੇ ਕੇਸ ਉਹਦੇ ਤੇ ਹੁੰਦਾ ਹੈ। ਲਾਹੌਰ ਦੇ ਵਿੱਚ 2 ਸਾਲ ਉਹ ਜੇਲ੍ਹ ਕੱਟਦੀ ਹੈ। ਉਹ ਕਰਤਾਰ ਸਰਾਭੇ ਦੀ ਮਦਦ ਕਰਦੀ ਹੈ। ਜਿੱਥੇ ਉਹਨੂੰ ਔਰਤ ਬਣ ਕੇ ਜਾਣਾ ਪੈਣਾ, ਉਹਨੇ ਔਰਤ ਬਣ ਕੇ ਜਾਂਦੀ ਹੈ। ਜਿੱਥੇ ਉਹਨੂੰ ਲੱਗਦਾ ਹੈ ਕਿ ਮੈਂ ਮਰਦ ਦੇ ਭੇਸ ਜਾਣਾ, ਉਹ ਮਰਦ ਦੇ ਭੇਸ ਜਾਂਦੀ ਹੈ। ਮਤਲਬ ਮੈਂ ਸਮਝਦਾ ਕਿ ਜਿੱਥੇ ਅਸੀਂ ਕਰਤਾਰ ਸਰਾਭੇ ਨੂੰ ਯਾਦ ਕਰਦੇ ਹਾਂ, ਜਿੱਥੇ ਅਸੀਂ ਸੰਤੋਖ ਸਿੰਘ ਧਰਦਿਓ ਨੂੰ ਯਾਦ ਕਰਦੇ ਹਾਂ, ਰਤਨ ਸਿੰਘ ਰਾਏਪੁਰ ਡੱਬਾ ਨੂੰ ਯਾਦ ਕਰਦੇ ਹਾਂ, ਜਿੱਥੇ ਬਾਬੇ ਬਿਲਗੇ ਨੂੰ ਯਾਦ ਕਰਦੇ ਹਾਂ, ਵਿਸ਼ਨੂੰ ਗਣੇਸ਼ ਪਿੰਗਲੇ ਨੂੰ ਯਾਦ ਕਰਦੇ ਹਾਂ, ਪੰਡਿਤ ਰਾਮਚੰਦਰ ਨੂੰ ਯਾਦ ਕਰਦੇ ਹਾਂ, ਉੱਥੇ ਹੀ ਸਾਨੂੰ ਗੁਲਾਬ ਕੌਰ ਜਿਹੜੀ ਆ ਉਹ ਯਾਦ ਕਰਨੀ ਚਾਹੀਦੀ ਆ, ਕਿਉਂਕਿ ਗੁਲਾਬ ਕੌਰ ਦਾ ਕੰਮ ਉਹਨਾਂ ਮਰਦਾਂ ਦੇ ਬਰਾਬਰ ਹੈ। ਇੱਕ ਔਰਤ ਹੋ ਕੇ ਮਰਦਾਂ ਦੇ ਬਰਾਬਰ ਕੰਮ ਕਰਨਾ ਜਿਹੜਾ ਆ, ਉਹ ਗੁਲਾਬ ਕੌਰ ਉਹਦੇ ਲਈ ਵਧਾਈ ਦੀ ਹੱਕਦਾਰ ਹੈ ਤੇ ਸਾਨੂੰ ਉਹ ਯਾਦ ਰੱਖਣਾ ਚਾਹੀਦਾ ਹੈ।
ਜੀ ਬਿਲਕੁਲ। ਸੋ ਇਸੇ ਤਰ੍ਹਾਂ ਇਸ ਵਾਰ ਦਾ ਜਿਹੜਾ ਗਦਰੀ ਬਾਬਿਆਂ ਦਾ ਜਿਹੜਾ ਮੇਲਾ ਹੈ, ਉਹ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਹੋਣ ਜਾ ਰਿਹਾ ਹੈ। ਇਸ ਦਾ ਕੀ ਕਾਰਨ ਹੈ?
ਬੀਬੀ ਗੁਲਾਬ ਕੌਰ, ਜਿਵੇਂ ਅਸੀਂ ਗੱਲ ਕੀਤੀ ਹੈ ਤੇ ਤੁਸੀਂ ਵੀ ਡਿਟੇਲ 'ਚ ਗੱਲ ਕੀਤੀ ਹੈ ਜੀ, ਬੀਬੀ ਗੁਲਾਬ ਕੌਰ ਨੇ ਸਾਰੀ ਜ਼ਿੰਦਗੀ ਗਦਰ ਲਈ ਲਾਈ ਹੈ। ਗਦਰ ਇੱਕ ਸਦੀ ਪਹਿਲਾਂ ਹਿੰਦੁਸਤਾਨ ਦੀ ਧਰਤੀ ਤੇ ਹੋਇਆ। ਉਹ ਗਦਰ ਕਾਮਯਾਬ ਹੋਇਆ ਕਿ ਨਹੀਂ ਹੋਇਆ, ਮੈਂ ਉਹਦੇ 'ਚ ਨਹੀਂ ਜਾਣਾ, ਪਰ ਉਹ ਗਦਰ ਅੱਜ ਵੀ ਜਾਰੀ ਹੈ। ਉਹ ਗਦਰ ਜਾਰੀ ਹੈ। ਅੱਜ ਫਾਸਿਸਟ ਟੋਲਿਆਂ ਦੇ ਖਿਲਾਫ ਦੇਸ਼ ਭਗਤ ਯਾਦਗਾਰ ਹਾਲ ਚੋਂ ਆਵਾਜ਼ ਉੱਠਦੀ ਹੈ। ਅੱਜ ਕਾਰਪੋਰੇਟ ਘਰਾਣਿਆਂ ਦੀ ਲੁੱਟ ਦੇ ਖਿਲਾਫ ਜੇ ਇੱਕ ਆਵਾਜ਼ ਉੱਠਦੀ ਹੈ ਤਾਂ ਦੇਸ਼ ਭਗਤ ਯਾਦਗਾਰ ਹਾਲ 'ਚ ਉੱਠਦੀ ਹੈ। ਇਹ ਦੇਸ਼ ਭਗਤ ਯਾਦਗਾਰ ਹਾਲ ਉਹਨਾਂ ਗਦਰੀ ਸੂਰਮਿਆਂ ਨੇ ਆਪਣੀਆਂ ਨਿੱਜੀ ਜ਼ਮੀਨਾਂ ਜਾਇਦਾਦਾਂ ਵੇਚ ਕੇ ਖੜਾ ਕੀਤਾ ਸੀ ਕਿ ਜਿਹੜੇ ਸਾਡੇ ਆਉਣ ਵਾਲੇ ਵਾਰਸ ਸਾਡੇ ਵਾਂਗ ਸੋਚਣਗੇ, ਉਹ ਇਸ ਧਰਤੀ ਤੇ ਬਹਿ ਕੇ ਕੁਝ ਦੇਸ਼ ਦੇ ਭਲੇ ਲਈ ਵਿਚਾਰਾਂ ਕਰਨਗੇ। ਸੋ ਅੱਜ ਜਦੋਂ 30, 31 ਤੇ 1 ਨਵੰਬਰ ਨੂੰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਮੇਲਾ ਹੋਣਾ ਹੈ ਜੀ, ਇਸ ਮੇਲੇ ਨੂੰ ਸਮਰਪਿਤ ਕੀਤਾ ਗਿਆ ਹੈ ਗਦਰੀ ਗੁਲਾਬ ਕੌਰ ਦੇ ਨਾਂ ਤੇ। ਗਦਰੀ ਗੁਲਾਬ ਕੌਰ ਨੂੰ ਸਾਡੇ ਤੋਂ ਜੁਦਾ ਹੋਇਆਂ, ਇਸ ਫਾਨੀ ਸੰਸਾਰ ਨੂੰ ਛੱਡ ਗਿਆਂ 100 ਸਾਲ ਹੋ ਗਿਆ। ਉਹ ਕੋਟਲਾ ਨੌਧ ਸਿੰਘ ਵਿੱਚ 1925 ਵਿੱਚ ਜਿਹੜਾ ਉਹਨਾਂ ਨੇ ਆਖਰੀ ਸਾਹ ਲਿਆ ਸੀ। ਸੋ ਇਹ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਦੇਸ਼ ਭਗਤ ਯਾਦਗਾਰ ਹਾਲ ਉਹਨਾਂ ਗਦਰੀਆਂ ਦੇ ਅਗਲੇਰੇ ਵਾਰਸਾਂ ਦਾ ਹਾਲ ਹੈ। ਇਹ ਉਹਨਾਂ ਦੀ ਇੱਕ ਆਈਡੀਓਲੋਜੀ ਦਾ ਅਗਲਾ ਮੰਚ ਹੈ। ਸੋ ਇਹ ਮੰਚ ਆਪਣੇ ਉਹਨਾਂ ਪੁਰਖਿਆਂ ਨੂੰ ਸਲਾਮ ਕਰਦਾ ਹੈ, ਯਾਦ ਕਰਦਾ ਹੈ ਤੇ ਉਹਨਾਂ ਦੇ ਪ੍ਰੋਗਰਾਮ ਦਾ ਅਹਿਦ ਜਿਹੜਾ ਹੈ ਉਹ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਸੋ ਇਸ ਵਾਰੀ ਇਹ ਜਿਹੜਾ ਸਾਰਾ ਕੁਝ ਵੀ ਹੋਣਾ ਹੈ, ਇਹ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਹੋਣਾ ਹੈ ਤੇ ਉਹਦੀ ਯਾਦ 'ਚ ਹੋਣਾ ਹੈ।
ਜੀ ਬਿਲਕੁਲ। ਸੋ ਅੱਜ ਅਸੀਂ ਇਸ ਕਿਤਾਬ ਨੂੰ ਲੈ ਕੇ ਗੱਲਬਾਤ ਕੀਤੀ ਹੈ। ਇਸ ਕਿਤਾਬ ਬਾਰੇ ਬਹੁਤ ਸਾਰੀ ਜਾਣਕਾਰੀ ਜਿਹੜੇ ਸਾਡੇ ਵਿਦਵਾਨ ਪ੍ਰੋਫੈਸਰ ਡਾਕਟਰ ਤੇਜਿੰਦਰ ਵਿਲੀ ਜੀ ਨੇ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਣਾ ਤੇ ਹੁਣ ਸਾਨੂੰ ਦਿਓ ਇਜਾਜ਼ਤ। ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।